मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਕੱਲ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਅੱਜ ਉਹਨਾਂ ਦੇ ਗੁਰਦੁਆਰਾ ਸਾਹਿਬ ਵਿਖੇ ਅਲੌਕਿਕ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ, ਜਿਹੜੀ ਵੇਖਦਿਆਂ ਹੀ ਬਣਦੀ ਹੈ। ਆਓ ਅਸੀਂ ਵੀ ਇਸ ਸਜਾਵਟ ਨੂੰ ਦੇਖਦੇ ਹਾਂ, ਆਨੰਦ ਮਾਣਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ।
ਬਹੁਤ ਸੋਹਣਾ ਪ੍ਰਬੰਧ ਆ ਜੀ, ਬੜੀ ਮਹਾਰਾਜ ਦੀ ਕਿਰਪਾ ਵਾ। ਅੱਜ ਸਵੇਰੇ ਨਗਰ ਕੀਰਤਨ ਵੀ ਨਿਕਲਿਆ ਆ ਰਿਹਾ, ਅੱਜ ਇੱਥੇ ਪਹੁੰਚਣਾ ਵਾ। ਉਹਦੇ ਨਾਲ ਵੀ ਸੰਗਤਾਂ ਦਾ ਵੀ ਪ੍ਰਬੰਧ ਬਹੁਤ ਸੋਹਣਾ ਦੇਖ ਰੇਖ ਰੱਖੀ ਗਈ ਆ। ਸਰਕਾਰ ਵੱਲੋਂ ਚਿੱਠੀ ਵੀ ਕੱਢੀ ਜਾਂਦੀ ਕਮਿਸ਼ਨਰ ਸਾਹਿਬ ਨੂੰ, ਉਹਦੇ ਵੀ ਦੇਖ ਰੇਖ ਨਾਲ ਸਰਕਾਰ ਵੱਲੋਂ ਲੱਗੇ ਆ ਬੰਦੇ ਇੱਥੇ ਜਾਣਗੇ ਤੇ ਇੱਥੇ ਲੋਕਾਂ ਦੀ ਰਿਹਾਇਸ਼ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਹੋਰ ਵੀ ਪ੍ਰਬੰਧ ਜਿਹੜੇ ਉੱਤੇ ਵੇਖੋ ਸ਼ਾਨੋ ਸ਼ੌਕਤ ਬਣਾਏ, ਬਹੁਤ ਸੋਹਣੇ ਫੁੱਲ, ਬੜੇ ਤਰ੍ਹਾਂ ਤਰ੍ਹਾਂ ਦੇ ਫੁੱਲ ਲਿਆ ਕੇ ਲਾਏ ਨੇ। ਜੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਉਹਨਾਂ ਵਾਸਤੇ ਸਜਾਵਟ ਦਾ ਸੋਹਣਾ ਪ੍ਰਬੰਧ ਬਾਬੇ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਕੀਤਾ ਗਿਆ। ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਜੀ ਇੱਥੇ, ਉਹਨਾਂ ਦੀ ਦੇਖ ਰੇਖ ਵਿੱਚ ਬਹੁਤ ਸੋਹਣਾ ਪ੍ਰਬੰਧ ਆ। ਫਿਰ ਅਖੰਡ ਪਾਠ ਸਾਹਿਬ 'ਚ ਚੱਲਣ ਹੀ ਡਏ ਆ, ਕੁਛ ਭਲਕੇ ਭੋਗ ਪੈਣੇ ਨੇ, ਉਹਨਾਂ ਵਾਸਤੇ ਵੀ ਦੇਖ ਰੇਖ ਰੱਖੀ ਗਈ ਹੈ ਵੀ ਸੰਗਤਾਂ ਨੂੰ ਕਿਸੇ ਗੱਲ ਦੀ ਦਿੱਕਤ ਨਾ ਆਵੇ। ਲੰਗਰ ਥਾਂ ਵਰ ਥਾਂ ਸਾਰਿਆਂ ਨੂੰ ਜਗ੍ਹਾ ਦਿੱਤੀ ਗਈ ਵੀ ਇੱਥੇ ਲੰਗਰ ਲੱਗਣਗੇ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਜੀ।
ਬਹੁਤ ਬਹੁਤ ਰਹੇ ਬਸ ਨਗਰ ਕੀਰਤਨ ਵੀ ਚੱਲ ਰਿਹਾ ਹੈਗਾ, ਉਹਦਾ ਵੀ ਬਹੁਤ ਆਨੰਦ ਹੈਗਾ। ਬਹੁਤ ਸਾਰੇ ਅੱਗੇ ਝਾੜੂਆਂ ਨਾਲ ਸੇਵਾ ਹੋ ਰਹੀ, ਬਾਬਾ ਜੀ ਦਾ ਪ੍ਰਕਾਸ਼ ਜਾ ਰਿਹਾ ਹੈਗਾ। ਫਿਰ ਉਸ ਤੋਂ ਬਾਅਦ ਪਿੱਛੇ ਬਹੁਤ ਜ਼ਿਆਦਾ ਘੋੜੇ ਬਾਬਾ ਨਿਹੰਗਾਂ ਸਿੰਘਾਂ ਦੇ, ਸਾਨੂੰ ਖੁਦ ਜੋਸ਼ ਬਹੁਤ ਆ ਰਿਹਾ ਵੇ, ਕਹਿੰਦੇ ਬੜਾ ਹੀ ਆਨੰਦਮਈ ਹੈ। ਪਰ ਪਰਮਾਤਮਾ ਅਕਾਲ ਸੱਚਖੰਡ ਥੱਲੇ ਪ੍ਰਗਟ ਹੋਇਆ ਹੋਇਆ ਜੀ, ਇਸ ਤਰ੍ਹਾਂ ਕਹੀਏ। ਬਹੁਤ ਧੰਨਵਾਦ ਜਿਹਨੇ ਸਾਨੂੰ ਸਾਨੂੰ ਇੰਨਾ ਸਮਾਂ ਦਿੱਤਾ। ਬਹੁਤ ਧੰਨਵਾਦ ਸਾਰੀ ਕਮੇਟੀ ਦਾ। ਸਾਰੇ ਇੰਨਾ ਸੋਹਣਾ ਆਨੰਦਮਈ ਜੋ ਦੇਖ ਰਹੇ ਸੀ, ਰਾਤ ਨੂੰ ਵੀ ਦੇਖ ਰਹੇ ਸੀ ਅਸੀਂ ਕਿਤੇ ਕਿਵੇਂ ਨੇ ਫੁੱਲਾਂ ਦੀ ਸਜਾਵਟ ਹੋ ਰਹੀ, ਕਿਵੇਂ ਫੁੱਲਾਂ ਦੇ ਨਾਲ ਸਾਰੇ ਸਜਾਏ ਜਾ ਰਹੇ ਹੋ, ਅਸਲੀ ਫੁੱਲਾਂ ਦੇ ਨਾਲ, ਕੋਈ ਨਕਲੀ ਨਹੀਂ ਹੈ। ਬਹੁਤ ਹੀ ਜ਼ਿਆਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਬਹੁਤ ਬਹੁਤ ਵਧਾਈ ਹੋਵੇ ਜੀ। ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਸੱਚ ਹੈ ਕਿ ਅਸੀਂ ਵੀ ਐਤਵਾਰ ਦੇ ਐਤਵਾਰ ਬਾਬਾ ਜੀ ਨੇ ਆਪਣੀ ਕਿਰਪਾ ਦੇ ਨਾਲ ਸਾਨੂੰ ਅੰ- ਕੈਨੇਡਾ ਦੇ ਵਿੱਚ ਅਸੀਂ ਵੀ ਉੱਥੇ ਚੁਪਹਿਰਾ ਸਾਹਿਬ ਮਨਾਉਂਦੇ ਹਾਂ ਜੀ। ਗੁਰੂ ਸਾਹਿਬ ਨੇ ਇਹ ਸਾਨੂੰ ਆਪਣੀ ਆਪਦੀ ਕਿਰਪਾ ਦੇ ਨਾਲ ਸਾਨੂੰ ਜੌਬ ਲਾਈ ਹੋਈ ਹੈ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਸ਼ਹੀਦਾਂ ਜੀ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਰੱਖੇ ਗੁਰੂ ਸਾਹਿਬ ਸਾਰੀ ਸੰਗਤ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੰਗਤਾਂ ਦਾ ਬਹੁਤ ਉਤਸ਼ਾਹ ਵਾ, ਬਹੁਤ ਸ਼ਰਧਾ ਭਾਵਨਾ ਨਾਲ ਸੰਗਤਾਂ ਆ ਰਹੀਆਂ ਨੇ ਤੇ ਬਹੁਤ ਸੋਹਣੀਆਂ ਸਜਾਵਟਾਂ ਹੋਈਆਂ ਨੇ, ਲੰਗਰ ਵੀ ਤਿਆਰ ਕੀਤੇ ਜਾ ਰਹੇ ਨੇ ਸੰਗਤਾਂ ਵੱਲੋਂ ਤੇ ਸਾਰੀਆਂ ਸੰਗਤਾਂ ਬੜੇ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ ਤੇ ਬਹੁਤ ਮੁਬਾਰਕਾਂ।
ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਬਹੁਤ ਸੋਹਣੀਆਂ ਸੁੰਦਰ ਸਜਾਵਟ ਕੀਤੀ ਗਈ ਹੈ, ਅਲੌਕਿਕ ਸਜਾਵਟ ਕੀਤੀ ਗਈ ਹੈ। ਦੇਸ਼ ਵਿਦੇਸ਼ ਤੋਂ ਫੁੱਲ ਮੰਗਾਏ ਗਏ ਨੇ, ਇਹਨਾਂ ਫੁੱਲਾਂ ਦੀ ਸਜਾਵਟ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਕੀਤੀ ਗਈ ਹੈ। ਦੇਸ਼ ਵਿਦੇਸ਼ ਤੋਂ ਸੰਗਤ ਇਸ ਦਿਨ ਬਾਬਾ ਜੀ ਦੇ ਜਨਮ ਨੂੰ ਮਨਾਉਣ ਜਨਮ ਦਿਨ ਨੂੰ ਮਨਾਉਣ ਲਈ ਇੱਥੇ ਪਹੁੰਚਦੀ ਹੈ, ਇੱਥੇ ਆ ਕੇ ਨਤਮਸਤਕ ਹੁੰਦੀ ਹੈ। ਜੇ ਸਜਾਵਟ ਦੀ ਗੱਲ ਕਰੀਏ ਤਾਂ ਦੇਸ਼ ਵਿਦੇਸ਼ ਤੋਂ ਫੁੱਲ ਮੰਗਾਏ ਗਏ ਨੇ, ਤਰ੍ਹਾਂ ਤਰ੍ਹਾਂ ਦੇ ਫੁੱਲ ਹੈ ਜਿਹਦੀ ਮਨਮੋਹਕ ਦ੍ਰਿਸ਼ ਪੇਸ਼ ਕਰਦੀ ਹੈ। ਸਜਾਵਟ ਵੇਖ ਕੇ, ਆਪਣਾ ਹੀ ਅਲੌਕਿਕ ਦ੍ਰਿਸ਼ ਵੇਖ ਕੇ ਜੀ ਆਸ਼ਾਸ਼ ਕਰ ਉੱਠਦਾ ਹੈ। ਬਾਬਾ ਜੀ ਦਾ ਜਨਮ ਦਿਹਾੜਾ ਕੱਲ ਯਾਨੀ ਸਤਾਈ ਜਨਵਰੀ ਨੂੰ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਪੂਰਾ ਦਿਨ ਦੀਵਾਨ ਸਜਣਗੇ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਅਤੇ ਦੇਰ ਸ਼ਾਮ ਨੂੰ ਆਤਿਸ਼ਬਾਜ਼ੀ ਹੋਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।